ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਮਾਲਾ ਖੇੜੀ ਤਫਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਬਾੜੀ ਡਿੱਗੀ ਤੋਂ ਲੈ ਆਈ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਨਗ ਦਿਖਾਵਾਂਗੇ ਤਿੰਨ ਝੋਟੀਆਂ ਨੇ ਤਿੰਨ ਵੜਾ ਸਵੇ ਸਵਾਏ ਪਸ਼ੂ ਸਾਰੇ ਦਿਖਾਵਾਂਗੇ ਤੇ ਆਪਾਂ ਪਹੁੰਚਿਆ ਵੀਰ ਸ਼ੇਰੇ ਦੇ ਕੋਲ ਕਰਦਿਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ ਸਤਿ ਸ੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚੱਲ ਜੀ ਵਧੀਆ ਵਧੀਆ ਕਿਰਪਾ ਜੀ ਗੁਰੂ ਰਾਮਦਾਸ ਦੀ ਪੁੱਲ ਕਿਰਪਾ ਹੀ ਚਾਹੀਦੀ ਆ ਜੀ ਹਾਂਜੀ ਹਾਂਜੀ ਜੇ ਆਂਦਾ ਮੋਲ ਹਰਿਆਣੇ ਚ ਫੇਰ ਨਾ ਨਾ ਵਿੱਚ ਹੀ ਜਾਂਦੇ ਨੇ ਕੀਨੇ ਪੜਪੜ ਕੇ ਫੇਰ ਗਏ ਅੱਛਾ ਜੀ ਹਾਂਜੀ ਹਾਂਜੀ ਠੀਕ ਆ ਠੀਕ ਆ ਲਓ ਜੀ ਸਾਰੀਆਂ ਵੱਡੀਆਂ ਇੱਕ ਦੋ ਵਿੱਚੋਂ ਮੈਂ ਕੋਈ ਕਹਿਆਂ ਜੇ ਅੱਛਾ ਜੀ ਉਹ ਵੀ ਬੱਜਾਂ ਬੜੀਆਂ ਬੜੀਆਂ ਵੱਡੀਆਂ ਚਲੋ ਇਹ ਵੀ ਚੰਗੇ ਰੱਖਾਣ ਵਾਲੀਆਂ ਵੱਡੀਆਂ ਬੱਜਾਂ ਨੇ ਹਾਂਜੀ ਤੇ ਉਹ ਇਹਨਾਂ ਦਾ ਵੀ ਠੀਕ ਆ ਠੀਕ ਆ ਵੇ ਦੇ ਚੰਗੀ ਚੀਜ਼ ਤੇ ਵੀ ਦੇ ਪੈਸੇ ਲਾਉਂਦੇ ਵੀਰ ਭਰਾ ਤੇ ਚਲੋ ਆਪਾਂ ਨੂੰ ਵੀ ਖੁਸ਼ੀ ਹੁੰਦੀ ਆ ਨਹੀਂ ਨਹੀਂ ਬਿਲਕੁਲ ਜੀ ਕੋਈ ਨਹੀਂ ਜਾ ਕੇ ਮੰਨ ਲਓ ਵੀ ਸੁਭਾ ਹੁੰਦੀ ਆਪਣੀ ਅੱਗੇ ਵੀ ਆਪਾਂ ਕਈ ਵਾਰ ਬੇਨਤੀ ਕੀਤੀ ਵੀ ਚੰਗੀ ਸ਼ਾਇਦ ਉਹ ਜਾਂ ਮਹਿੰਗੀ ਮਿਲ ਜੇ ਦੁਖ ਦੇਣੀ ਆ ਦੁਖ ਦੇਣੀ ਆ ਇਹ ਹੁਣ ਮੰਨ ਲਓ ਵੀ ਆਪ ਨੂੰ ਹੀ ਖੁਸ਼ੀ ਹੁੰਦੀ ਹੈ ਮਤਲਬ ਵੀ ਚੀਜ਼ਾਂ ਵੱਧੀਆਂ ਨੇ ਵੇਖ ਹਾਂਜੀ ਹਾਂਜੀ ਰੂਹ ਕੋ ਚੰਦੀ ਆ ਵੀਰ ਭਰਾ ਆਉਂਦਾ ਜੋ ਵੀ ਆਉਂਦਾ ਵੀ ਠੀਕ ਹੈ ਚੀਜ਼ਾਂ ਵੱਧੀਆਂ ਗਈ ਬਿਲਕੁਲ ਸਹੀ ਗੱਲ ਹੈ ਜੀ ਤੇ ਬਾਈ ਜੀ ਆਪਣਾ ਨਾਮ ਤੇ ਇੱਕ ਇੱਕ ਬਣਾ ਐਡਰੈਸ ਰੱਖ ਦਿਓ ਨਾ ਮੇਰਾ ਸ਼ਹਿਰਾ ਜੇ ਪਿੰਡ ਮਾਲਾਕੜੀ ਤਹਿਸੀਲ ਜੀ ਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਫੋਨ ਨੰਬਰ ਹੈਗਾ ਜੀ 98145 ਤੇ 618 ਠੀਕ ਹੈ ਜੀ ਆਪਾਂ ਪਿੰਡ ਵੀਜੀ ਹੈਗਾ ਜੀ ਚਗਾਵਾ ਤੋਂ ਜੀ ਨਾਲਾ ਰੋਡ ਵਗਦਾ ਜਿਹੜਾ ਚਗਾਵਾ ਆਪਾਂ ਨੂੰ 7 ਕਿਲੋਮੀਟਰ ਆ ਅੱਛਾ ਜੀ ਜੀ ਨਾਲਾ ਆਪਾਂ ਨੂੰ ਹੈਗਾ ਜੀ 12 ਕਿਲੋਮੀਟਰ ਤੇ ਅੰਮ੍ਰਿਤਸਰ 에어ਪੋਰਟ ਹੈ ਜਿਹੜਾ ਆਪਾਂ ਨੂੰ ਵਿੱਚੋਂ 15 ਕਿਲੋਮੀਟਰ ਜੇ ਠੀਕ ਹੈ ਜੀ ਹਾਂਜੀ ਤੇ ਕਰੀਏ ਸ਼ੁਰੂਆਤ ਜੀ ਹਾਂਜੀ ਕਰੀਏ ਜੀ ਇਹ ਵੜਾ ਤਾਂ ਕਰੀਏ ਕਿ ਚਾਚੂ ਜੀ ਆਹ ਉਧਰੋਂ ਗਹਿੜਾ ਤਾਂ ਕਰ ਲੈਨੇ ਜੀ ਠੀਕ ਹੈ ਜੀ ਇਹ ਵੀ ਦਿਵਾਨ ਹੋਈ ਆ ਇਹਨੂੰ ਫੇਰ ਨੋ ਕੋਈ ਕਰੀਬ ਨਾਲ ਪਾਇਆ ਨਹੀਂ ਕਹਿਣਾ ਵੀ 10 ਦਿਨ ਹੋਏ ਵੀ ਦਿਨ ਹੋਏ ਤੇ ਬੱਚਾ ਮਰ ਗਿਆ ਇਹਨੂੰ ਸੋਈ ਨੂੰ ਘਰ ਤੋਂ ਘੱਟ ਵੀ 3 3.5 ਮਹੀਨੇ ਹੋ ਗਏ ਆ ਅੱਛਾ ਜੀ ਤੇ ਇਹਨੂੰ ਮੰਨ ਲਓ ਅਜੇ 20 25 ਦਿਨ ਹੋਏ ਗਾੜੀ ਟੀਕਾ ਭਰਾਏ ਨੂੰ ਜੋ ਆਪਾਂ ਘਰ ਆ ਲਿਆ ਨੇ ਦੱਸੋ ਆਪਾਂ ਇਸ ਕੈਮ ਤੇ 12 ਕਿਲੋ ਦੁੱਧੂ ਆਪਾਂ 11 ਕਿਲੋ ਕਰਕੇ ਦੇਣੀ ਆ ਠੀਕ ਆ ਠੀਕ ਆ ਲਓ ਜੀ ਕੱਟ-ਕੱਟ ਕੇ ਚੈੱਕ ਕਰੋ ਵੜਦਾ ਇਹ ਕੋਈ ਵੱਡੀ ਵਹਿੜ ਨਹੀਂ ਅੰੱਚੀ ਇਹ ਸੁਆ ਭਾਈ ਕਿਨਵਾਸ ਹੋਈ ਦੱਸਿਆ ਗੁਜਾ ਗਾਂ ਤੇ ਜਿਹਨੂੰ ਟੀਕਾ ਭਰਿਆ ਜੇ ਇਹਨੂੰ ਠੀਕ ਆ ਗੱਪ ਪਾ ਨਹੀਂ ਨਹੀਂ ਭਰਾ ਜੀ ਸਾਰੇ 25 ਦਿਨ ਹੋਏ ਠੀਕ ਆ ਭਰਾ ਜੀ ਉਹਦੇ ਠੀਕ ਆ ਉਹ ਵੀ ਤਾਂ ਮੈਂ ਤੁਹਾਨੂੰ ਕਹਿੰਦੇ ਆ ਆਪਾਂ ਇਹ ਨਹੀਂ ਕਹਿਣਾ ਵੀ ਮੰਨ ਲਓ ਵੀ ਏਅਰ ਪੀ ਸੱਜਰ ਦਾ ਕਿੰਨਾ ਗਿਆਰ ਕਾੜਾ ਇਹਦੇ ਇੰਨੇ ਦੁੱਧ ਵਾਲਾ ਤੁਹਾਨੂੰ ਪਤਾ 12 ਕਿਲੋ ਦੁੱਧ ਆ ਤੇ ਕਿਸੇ ਨੇ ਕਹਿ ਦਿੰਨਾ ਵੀ ਜੀ ਬੱਚਾ ਮਰ ਗਿਆ 10 ਦਿਨਾਂ ਦੀ ਸੂਈ ਤਰੀ ਹਾਂਜੀ ਹਾਂਜੀ ਇਹ ਸੱਜਰ ਦਾ ਕਿੰਨਾ ਗਿਆਰ ਕਾੜਾ ਸੱਜਰ ਵੀ ਜੀ ਕਹਿੰਦੇ ਵੀ ਅਸੀਂ 18 ਕਿਲੋ ਚੋਇਆ ਦੇਖੋ ਠੀਕ ਆ ਠੀਕ ਆ ਲਓ ਜੀ ਕੱਦ ਕਾੜ ਤੁਸੀਂ ਚੈੱਕ ਕਰੋ ਵੱਡੇ ਕੱਦ ਕਾਠ ਵਾਲੀ ਆ ਤਾਰਾ ਵੀ 20 ਲੀਟਰ ਦਾ ਮਿਲ ਕੇ ਰਿਕਾਰਡ ਸੱਜਦਾ ਰਿਹਾ ਵਾ ਹਾਂ ਜੀ ਤੇ ਚੁਈ ਚੁਈ ਬਹੁਤ ਸੋਹਣੀ ਲੱਗੀ ਬਾੜ ਨੂੰ ਅੱਛਾ ਜੀ ਹਾਂ ਜੀ ਇਹ ਜੇ ਵੀ ਸੱਜਣਾ ਨੂੰ ਪਰੇ ਘੱਟਦੀ ਆ ਕਰਮ ਵਾਲੀ ਦੇ ਥਾਂ ਤੋਂ ਜਿਹੜਾ ਬਹੁਤ ਚੰਗਾ ਲੱਗਾ ਜੇ ਦਾ ਨਿਕਲ ਆਵੇ ਦੇ ਸਾਮਣੇ ਕੀ ਆ ਮੈਂ ਨਾਲੇ ਵੇਚੀ ਗਾੜੀ ਜਿਤਨਾ ਹੁਣ ਮੰਨ ਲਓ ਵੀ 5 ਦਿਨ ਹੋ ਗਏ ਦੀ ਘਰਾਏ ਨੂੰ ਤੇ ਨਿਕਲ ਹੀ ਆ ਮਹਾਰਾਜ ਸੁੱਖ ਰੱਖੇ ਤੇ ਹੁਣ ਠੰਡਾ ਵਾ ਮੌਸਮ ਆ ਹਾਂਜੀ ਹਾਂਜੀ ਤੇ ਜ਼ਿਆਦਾਤਰ ਮੰਨ ਲਓ ਵੀ 100% ਤੇ ਇਹ ਜ ਆ ਵੀ ਨਿਕਲ ਹੀ ਜਾਵੇ ਤੇ ਦੋ ਘੜੇ ਘੱਬਣ ਹੋ ਗਏ ਦੇ ਬਾਅਦ ਫੇਰ ਸੱਜਰ ਮੰਨ ਲਓ ਚੰਗੇ ਰੁਪਈਆ ਦੀ ਜਿੱਥੇ ਮਰਜੀ 70 75 ਹਜ਼ਾਰ ਦੀ ਏਡੀ ਵੇਚ ਲਈਏ ਚਲ ਗਿਆ ਸਹੀ ਨਾਲੇ ਸਾਰਾ ਗਾੜੀ ਇਹਨਾਂ ਦਾ ਮੌਸਮ ਆ ਗਿਆ ਸਟਾਲੇ ਹੀ ਵੇਚੇ ਨੇ ਘਰ ਤੋਂ ਘੱਟ ਵੀ ਨਹੀਂ 14 ਕਿਲੋ ਦੁੱਧ ਦੇ ਨਰਮਾਨ ਦੇ ਨਾਲ ਦਈ ਜਾਣਾ ਅੱਛਾ ਜੀ ਹਾਂਜੀ ਤੇ ਬਾਈ ਜੀ ਹੁਣ ਇਹਦਾ ਇਸ ਟਾਈਮ ਮੌਕੇ ਦੀ ਰੇਟ ਆ ਆਸਟਾਮ ਤੇ ਵੀਜੀ ਇਹਦਾ ਨਾਮ ਆਪਾਂ 40 ਨਾਲ 35 ਸਹੀ ਯਾਰ ਲੈਣਾ 200 ਰੁਪਿਆ ਛੋੜ ਆਪਾਂ ਮੋਲ ਉਹ ਹੀ ਕਰਨੇ ਉਦਾਂ ਵਾਂਗੂ ਜਿਹੜੇ ਲੈਣੇ ਆ ਸਹੀ ਹੈ ਜੀ ਕਰਦੀਏ ਥੋੜਾ ਪਤਾ 30 ਚ ਹਾਂਜੀ ਵੈਸੇ ਵੈੜ ਵੱਢੀ ਜੇ ਚਲੋ 30 ਜਾਇਆ ਹਾਂਜੀ ਚਲੋ ਸ਼ਰਦਾਂ ਨੇ 28000 2200 ਰੁਪਿਆ ਲਿਤਾ ਕੇ ਠੀਕ ਆ ਲਓ ਜੀ 28000 ਚ 200 ਰੁਪਿਆ ਛੋੜ ਤੇ ਕੱਢ ਕੱਢ ਬਹੁਤੀ ਚੰਗਾ ਵਾ ਤੇ ਗਾਂ ਨਿਕਲ ਆਵੇ ਤੇ ਚਲੋ ਕਿਸਮਤ ਤੇ ਕੀ ਬਾਕੀ ਬੜੀਆਂ ਦੀਆਂ ਬੈੜ ਮੀ ਕੁੜੀ ਬੇਬੂਲ ਦੀ ਲੰਮੀ ਆ ਹਾਂਜੀ ਹਾਂਜੀ ਫਰੀਦ ਦੀ ਸੋਹਣੀ ਜਿੰਨੀ ਹੈਗੀ ਆ ਠੀਕ ਆ ਵੀ ਆਪਣਾ ਕੋ ਸਵੇਰੇ ਆਈ ਅਜੇ ਥੋੜੇ ਪੱਠੇ ਘਟ ਖਾਦੇ ਤੁਹਾਨੂੰ ਪਤਾ ਜੀਜੂ ਘਟ ਲਾਉਂਦਾ ਡੱਕ ਰਿਹਾ ਹਾਂਜੀ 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 ਸ਼ਾਮਾਂ ਤੱਕ ਖਾਂਦਾ ਭੂਵੀ ਠੀਕ ਆ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਬੈੜ ਜੀ ਵੀਰ ਜੀ ਦੂਜਾ ਸੂਆ ਵੈੜਿਆ ਨੂੰ ਅਜੇ ਛੇ ਆਂਦੇ ਆ ਛੇ ਵੀ ਠੀਕ ਹੈ ਦੇਣੇ ਨੇ ਮਾਲੋ ਕੋਈ ਹਫਤਾ ਦਸ ਦਿਨ ਲੈ ਜਾਣੇ ਜੀ ਤੇ ਲੱਡਲਾਂ ਬਹੁਤ ਜਿਆਦੀਆਂ ਵਸ਼ੀਚੇ ਦੇਖੋ ਫਿਰ ਠੰਡੀ ਤੇਰੀ ਪੂਰੀ ਤਾਂ ਜਿਹੜਾ ਗੱਠੋਂ ਬਾਹਰ ਲੱਗਾ ਪਿਆ ਦੁੱਧ ਮੰਨ ਲਓ 20 ਕਿਲੋ ਥੋੜ ਬਲੂ ਗੈਂਦਾ ਹਲਾ ਜਿਹਨੇ ਜਿੰਨੀ ਵਸ਼ੀ ਵੀਰਜੀ ਬਣੀ ਆ ਨਾ ਇਹਨੂੰ ਮੂਣੀ ਦੇਣੀ ਹੈ ਤੇ ਬਣਨੀ ਆ ਵਸ਼ੀ ਠੀਕ ਹੈ ਠੀਕ ਹੈ ਜੀ ਬਸ ਇਹ ਵੀੜੀ ਬੈੜੀ ਚੈੱਕ ਕਰ ਲਓ ਤੇ ਕੋਲ ਚ ਤੁਸੀਂ ਇਹ ਵੀ ਚੈੱਕ ਕਰ ਸਕਦੇ ਜੇ ਕੱਟ ਕੱਟ ਇਹਦਾ ਵੀ ਚੰਗਾ ਆ ਗਿਆ ਕਰਮਲਿਆ ਬਰੀਕੀਆਂ ਪਰੀਆਂ ਨੇ ਵੀੜੀ ਵੀ ਚੰਗੀ ਹੈ ਇੱਟ ਲਾਂਡੋ ਲਾਵਣ ਜਿਹੜੀਆਂ ਕਾਫੀ ਆ ਗਈਆਂ ਆ ਚੱਡੇ ਦੇ ਤੁੰਡਾ ਤੇ ਜਿਹੜਾ ਹਵਾ ਨਾਲ ਇਸ ਨੂੰ ਡਬਲ ਕਰਕੇ ਉਹ ਵੀ ਕਰਮਾ ਵਾਲੀ ਦਾ ਥਾਣ ਤੋਂ ਪਾਉਣੀ ਪੈ ਰਿਹਾ ਲਹਿਆ ਵੀਰ ਲਿਆ ਕਾਵਾ ਨੱਕਰਾਂ ਤੇ ਅਣ ਕੱਲਾ ਕੱਲਾ ਲੱਗਿਆ ਆਵਾ ਕਰਮਾ ਪੂਰੀ ਵੱਡੀ ਵਹਿੜਿਆ ਆ ਵੀ ਇਸਰਾਸ਼ ਮੇਕ ਫੋਨ ਚ ਪਾਵੇਂ ਮਾੜੀ ਮੋਢੀ ਉਨੀ ਕੀ ਲੱਗੇ ਹਾਂਜੀ ਹਾਂਜੀ ਪੂਰੀ ਵੱਡੀ ਵਹਿੜਿਆ ਜੇ ਕੋਈ ਵੀ ਇਸਰਾਸ਼ ਪਾਵੇ ਤੇ ਇੱਥੇ ਆਵੇ ਇਹਨੇ ਵੀ ਜੀ 20 22 ਕਿਲੋ ਰਮਾਂ ਦੇ ਨਾਲ ਕਰ ਜਾਣਾ ਵਹਿੜ ਨਾਲ ਜੀ ਠੀਕ ਹੈ ਲਾਗੇ 20 ਦਾ 22 ਲੀਟਰ ਜਿਹੜਾ ਦੁੱਧ ਭਰੂ ਵੀ ਕਰਮ ਵਾਲੇ ਦੇ ਨਾਰਾ ਨੋਰਾ ਵੀ ਛੱਡੇ ਦੇ ਕਾਫੀ ਆ ਗਈਆਂ ਵਾ ਇਹ ਤਾਂ ਹਨ ਤੋਂ ਜਿਹੜਾ ਬਹੁਤ ਗਰਮ ਲੱਗਿਆ ਹੋ ਜਾਵਾ ਉਹ ਵੀ ਜੰਡੀ ਧਰੀਆਂ ਜੇ ਕੋਈ ਨਾ ਕੋਈ ਮੰਗਾ ਪਾਉਦੇ ਨਾ ਕੋਈ ਅੱਛਾ ਇਹ ਲਾਜ ਬਹੁਤ ਜ਼ਿਆਦੀਆਂ ਠੀਕ ਹੈ ਠੀਕ ਹੈ ਤਾਂ ਇਹ ਸਾਰੀਆਂ ਕਵਰ ਕਰੂਗੀ ਢਿੱਲਾਂ ਨਹੀਂ ਵੇਚ ਸਕਦੇ ਇਹਦਾ ਬਾਈ ਕੀ ਹਰਮਤ ਕੀ ਕਰਨਾ ਜੀ ਇਹਦਾ ਮੁੱਲ ਵੀ ਜੀ 77 ਕਰਾ ਲਓ 70 ਕਰਾ ਲਓ 65000 ਦੀ ਜਣੀ ਆ ਅੱਛਾ ਜੀ ਹਾਂ ਨਾ ਹਾਂ ਜੀ ਕਰਦਾ ਨਹੀਂ 2000 ਛੋਟ ਕਰਦਾਗੇ ਤੇ ਰੇਡ ਦੀ ਦੇ ਦਾਂਗੇ ਖਾਣਾ ਠੀਕ ਗੱਲੋ ਜੀ 63000 ਦੀ ਗੱਬਣ ਤਿਆਰ ਤੇ 20 ਪਲੱਸ ਚੱਲਣ ਵਾਲੀ ਲੈ ਲਿਆ ਤੇ ਚਲੋ ਕੋਈ ਸਾਂਭ ਲੂਗਾ ਜਾ ਕੇ ਦੁੱਧ ਚੰਗਾ ਕੱਢੀ ਜੂ ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਜੀ ਨੰਬਰ ਦੇ ਵੀਰ ਜੀ ਦੂਜਾ ਸਵੇਰੇ ਵਹਿੜਿਆ ਸਵੇਰੇ ਸਵੇਰੇ 16 ਗਲੋ ਦੁੱਧ ਦਿੱਤਾ ਵਾ ਅੱਛਾ ਜੀ ਤੇ ਢੱਲਾ ਢਲਾ ਬਹੁਤ ਜਾਂਦੀਆਂ ਇਹ ਦਿਨ ਦਾਫ ਕੱਢਦੀ ਜੇ ਠੀਕ ਗੱਲੋ ਤਾਂ ਗੱਬਣ ਤਿਆਰ ਥਣ ਥਣੇ ਵੀ ਚੰਗਾ ਲੱਗਾਇ ਇਧਰ ਖਾ ਲੋ ਅੱਛਾ ਜੀ ਇਹ ਨਾ ਕੋਈ ਵੀ ਰੱਖੇ ਵੀ ਛੋਟਾ ਥਾਣਾ ਇਧਰ ਪੂਰਾ ਮੁਠੀ ਥਾਣਿਆ ਠੀਕ ਹੈ ਜੀ ਲੈ ਵੀਰ ਆ ਵੀ ਖੋ ਜੀ ਆ ਜਾ ਜੀ ਲੋਤੀ ਇਹ ਰੰਗ ਲੇ ਚੱਕਾ ਸਾਦੇ ਜੇ ਇਹ ਦਰਦ ਲਾ ਦੋਣ ਜਿਹੜੀਆਂ ਇਹ ਵੀ ਕਾਫੀ ਆਉਂਦੀਆਂ ਤੇ ਤੇ ਜੇ ਪੂਰੀ ਬੰਦ ਜਾਂਦੀ ਵੀਰ ਜੀ ਵਸੇ ਇਹਨਾਂ ਦੇ ਨੇ ਇਹਨੇ ਵੀਰ ਜੀ 16 ਪਹਿਲੇ ਸੁਵੇ ਦਿੱਤਾ ਵੇਖੋ 18 ਦੇ ਜੇ 19 ਦੇ ਜੇ ਬਾਕੀ ਸ਼ਾਮ ਤੇ ਆ ਪਤਾ ਇਹਨੇ ਦੁੱਧ ਵਾਲੀ ਸ਼ਾਹੀ ਹੈਗੀ 18 ਵੀਰ ਜੀਾ ਠੀਕ ਹੈ ਠੀਕ ਹੈ ਲੋ ਜੀ ਫਲੂ ਮੋਣਗੜ ਨਹੀਂ ਜਿਹੜਾ 16 ਲੀਟਰ ਦੁੱਧ ਭਰਿਆ ਅਜੇ ਖੋਲਣਾ ਆ ਮਸ਼ੀਨਾਂ ਲਾ ਲੋ ਤੁਸੀਂ ਆਜਾ ਜੀ ਨਾਰਮਲ ਜੀ ਮੰਨ ਲਓ ਲੱਸੀ ਠੀਕ ਆ ਠੀਕ ਆ 10 ਤੋਂ 12 ਦਿਨਾਂ ਜੇ ਲੱਗੂਗੀ ਕਰਮਾਲੀ ਜਿਹੜੇ ਲੱਗਦੀਆਂ ਬਹੁਤ ਜ਼ਿਆਦਾ ਵਾ 3 ਕੱਪੀ ਜਿੰਨੇ ਛਾੜ ਕੇ ਕਵਰ ਕਰਦੇ ਵੀ ਇਹ ਵੀ ਆਹ ਸਾਰੀਆਂ ਜੰਦਾਂ ਜਿਹੜੀਆਂ ਜੇ ਕਰਮਾਲੀ ਅੱਛਾ ਜੀ ਠੀਕ ਆ ਠੀਕ ਆ ਥਾਰ ਵੀ ਜਿਹੜਾ ਇਹਨੂੰ ਮੁਰਗੀਦਾਰ ਲੱਗਾ ਪਿਆ ਕੱਲਾ ਕੱਲਾ ਥਾਂ ਲੱਗਾ ਵਾ ਕਰਮਾਲੀ ਨੂੰ ਤੇ ਇਹਦਾ ਬਾਈ ਜੀ ਹਰਮੋਲਾ ਇਹ ਲਾ ਮੁੱਲ ਵੀਰ ਜੀ ਕਰਨੋਂ ਭਵੇਂ 70 ਕਰਾ ਲਓ 65 ਕਰਾ ਲਓ ਇਹ 55000 ਦੀ ਹਾਨਾ ਦੇਣੀ ਆ ਤੁਮ ਅੱਛੀ ਛੋੜ ਕਰ ਦਈਏ ਥੋੜਾ ਜਿਹਾ ਨਹੀਂ ਜੱਜ ਜੀ ਬਿਲਕੁਲ ਵਾਸ਼ੀ ਬੜੀ ਤਕੜੀ ਐ ਕਰ ਦਈਏ ਚਾਹ ਦੋ ਛੱਡ ਦਾਂਗੇ 53 ਦੇ ਦਾਂਗੇ ਇਹ ਵੀ ਠੀਕ ਆ ਲਓ ਜੀ ਇਹ ਵੀ 53000 ਚੋਂ 200 ਰੁਪਿਆ ਛੋੜ ਲੈਣ ਦੇ ਨਾਲੇ ਬਾਈ ਨੇ ਮੁੱਲ ਕਿ ਕਰਨੇ ਅੱਜ ਅਜ ਨਿਕ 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 ਵਿੱਚ ਠੀਕ ਆ ਤੇ ਬਾਈ ਤੀਜੇ ਨੰਬਰ ਤੇ ਝੋਟੀ ਆਲੀ ਦੂਜਾ ਸੂਆ ਝੋਟੀ ਆ ਅੱਛਾ ਜੀ ਤੇ ਨਹੀਂ ਹਾਂ ਤੇ ਪਹਿਲੇ ਦੇਖਣ ਨੂੰ ਦੁਜੀ ਲੱਗਦੀ ਆ ਤੇ ਪੱਕ ਕੇ ਸੁਈ ਏ ਥੋੜੀ ਜੀ ਠੀਕ ਆ ਰਿਆਂ ਦਸਨ ਮੁਤਾਬਕ ਏ ਅਸ਼ਕਨ ਦੇ ਵੀਰ ਜੀ ਦੇ ਕੋਲ 7 ਤੋਂ 8 ਲੀਟਰ ਦੁੱਧ ਸਾਤੀ ਮੰਨ ਕੇ ਕੋਈ ਵੀਰ ਭਰਾ ਲਵੇ 7 ਕਿਲੋ ਪੂਰਾ ਪੱਕਾ ਪੱਥਰ ਵਰਗਾ ਦੁੱਧ ਹੋਊਗਾ ਦੇ ਕੋਲ ਤੇ ਇਹਦੀ ਵੀ ਗਾੜ ਘਟਿਆ ਠੀਕ ਆ ਤੇ ਇਹਦੀ 10 ਕੇ ਦਵਾਂਗੇ ਆਪਾਂ ਇਹ ਗਲਤ ਗੱਲ ਨਹੀਂ ਕਰਨੀ ਪਹਿਲੋ ਸਭ ਹੋਣਾ ਇਹ ਬੱਚੇ ਤੋਂ ਵੀ ਥੋੜੀ ਜੀ ਹੁਲਦੀ ਹੋਣ ਬੱਚੇ ਦਾ ਇਹ ਮਾਨਾ ਮਿਲਦੀ ਦੋਵੇਂ ਟਾਈਮ ਅਸ਼ਕਨ ਜਿਤਨਾ ਮਰਜੀ ਕੋਈ ਵੀਰ ਭਰਾ ਤਾਂ ਸਲਾਹ ਕਰਕੇ ਲਵੇ ਆਪਣੇ ਠੀਕ ਆ ਠੀਕ ਆ ਠੀਕ ਆ ਲਓ ਜੀ ਪਿਓ ਥੋੜੀ ਵੀਰ ਥੋੜੀ ਜ ਸਾਬਤ ਦੀ ਟ੍ਰੇਡ ਆ ਦੁੱਧ ਦੇ ਥਾਣੇ ਗਿਆ ਬਹੁਤ ਹੀ ਚੰਗਾ ਲੱਗਾ ਨੋਕਲਾ ਥਾਣ ਲੱਗਾ ਬੜੀ ਵੱਡੀ ਝੋਟੀ ਏ ਕੱਦ ਵਜੋਂ ਦੇਖੋ ਕਿੰਨਾ ਤਗੜਾ ਝੋਟੀ ਆ ਠੀਕ ਆ ਸੋਈ ਨੂੰ ਵੀ ਜੀ ਇਹਨੂੰ 12 ਦਿਨਾਂ ਦੀ ਉਹਨੂੰ ਵੇਲੇ ਪਰ ਕੁਝ ਬਖਾ ਲੰਭਾ ਮੇਲ ਕਾ ਠੀਕ ਆ ਜੀ ਮੇਲ ਕਾ ਆ ਗਿਆ ਜਿਹੜੇ ਪਿੱਛੇ ਥਾਣ ਜਿਹੜਾ ਗੱਟੋਂ ਬਾਹਰ ਇਹਨੂੰ ਵੀ ਲੱਗਾ ਵਾ ਲੈ ਆ ਵੀਰ ਲੈ ਆ ਇਹਦੇ ਕੋਲ ਮੌਕੇ ਦੇ ਸਾਬਤ ਜਿਹੜਾ ਦੁੱਧ ਤਿਆਰ ਆ ਇਹ ਬਈ ਕਿੰਨਾ ਕਪੋਤ ਕਰ ਜੂਗੇ ਤੁੰਦ ਦਾ ਦੁੱਧ ਬਿੰਦੀ ਵੇਖੋ ਸੇਵਾ ਤੇ ਆ 9 ਕਿਲੋ ਆਰ ਕੇ ਲਈ ਜੋਗੇ ਦੂਜੇ ਸੂਂਦੇ ਨੂੰ ਖਾ ਪੀ ਕੇ ਝੋਟੀ ਚੰਗੀ ਬਣਨੂ ਰਕਮ ਵਾਲੀ ਠੀਕ ਆ ਠੀਕ ਆ ਕਿਹੜਾ ਬੱਚਾ ਦਾ ਬੱਚਾ ਆ ਕੋਈ ਬੁਲਾ ਵਾਲਾ ਮੇਲ ਕਾਪ ਜੇ 9 ਬਾਸ ਦੇ ਰਹਾਂ ਦੇਣਾ ਕੋਈ 15 ਵੀ ਮੰਨ ਕੇ ਲੈ ਲਓ ਅੱਛਾ ਜੀ ਭਰਾ ਮੰਨ ਲਓਗੇ ਠੀਕ ਆ ਠੀਕ ਆ ਜੀ ਬਾਕੀ ਥਾਂ ਚੁਵਾਈ ਚੁਈ ਬੜੀ ਘੇੜ ਹੈ ਝੋਟੀ ਨਹੀਂ ਅੱਛਾ ਜੀ ਤੇ ਇਹਦਾ ਬਾਈ ਜੀ ਫਿਰ ਰੇਟ ਕੀ ਕਰਨਾ ਇਹਦਾ ਮੁੱਲ ਬਿੰਦੀ ਨਿਕਲ ਜਾਏ ਕਰ ਨੂੰ ਭਾ 70 ਕਰ ਲਈਏ ਦੇ ਦਈਏ 65 ਦੀ ਦੇ ਦਈਏ ਇਹ ਵੀ ਕਰਦੀਆਂ ਆਣਾ ਹਾਂ ਨੇ ਕਰ ਦਈਏ ਹਾਂਜੀ 60 ਚੋਕ ਜੀ ਦੋਈਆ ਛੜਦਾ 58200 ਰੁਪਏ ਛੋੜੀ ਹੋਣੀ ਠੀਕ ਹੈ ਲਓ ਜੀ 88000 ਪੂਰੀ ਵੱਡੀ ਝੋਟੀ ਲਾ ਲਓ ਤੇ 50000 ਦਾ 52000 ਵਾਜਣੀ ਵਜਣਾਂ ਝੋਟੇ ਬਿਲਕੁਲ ਸਹੀ ਗੱਲ ਹੈ ਲਓ ਭਾਈ ਜੀ ਬਿਲਕੁਲ ਜਾਇਜ਼ ਮੁੱਲ ਸਤਿ ਸਾਈ ਸੁਈ ਜਤਰਾ ਮਰਜੀ ਕੋਈ ਵੀਰ ਭਰਾ ਸਾਰਾ ਸਿਆਲ ਚੋਈ ਜਾਵੇ ਸਾਡੀ ਸੁਈ ਨੂੰ ਜਿੱਥੇ ਮਰਜੀ ਮੰਨ ਲਓ ਜੀ 90 95000 ਦੀ ਝੋਟੀ ਮੰਨਣੀ ਪਿਆ ਠੀਕ ਹੈ ਠੀਕ ਹੈ ਤੇ ਭਾਈ ਤੀਜੇ ਨੰਬਰ ਆ ਗਈ ਆਪਣੇ ਪੰਜਵੇਂ ਨੰਬਰ ਤੇ ਕਿਵੇਂ ਝੋਟੀ ਪੰਜਵੇਂ ਨੰਬਰ ਤੇ ਵੀਰ ਜੀ ਆਪਣਾ ਉਧਰ ਦਾ ਮਾਲ ਸ਼ੁਰੂ ਹੋ ਗਿਆ ਜਿਹੜ ਤੇ ਹਮਾਰਲੇ ਪਹਾੜਾਂ ਵਾਲੇ ਇਹਨੇ ਵੀ ਜੀ 1.5 10 ਲੈ ਜਣੇ ਝੋਟੀ ਨੇ ਅੱਛਾ ਜੀ ਪਰ ਜਿੰਨੀ ਝੋਟੀ ਬਣ ਗਈ ਇਹ ਵੀ ਇੰਨੀ ਦੁਨੀ ਹੋਰ ਬਣਦੀ ਹੈ ਜੇ ਠੀਕ ਹੈ ਠੀਕ ਹੈ ਠੀਕ ਹੈ ਲੋ ਜੀ ਦੋ ਕਿਲੇ ਪਲੂਨ ਨੇ ਮੰਨ ਲਓ ਵੀ 14 ਕਿਲੋ ਦਿੱਤਾ ਜੈਨ ਕਿ ਇਹਦੇ ਕੋਲ 16 17 ਕਿਲੋ ਜੀ ਨੀ ਦੇ ਆ ਜੀ ਅੱਛਾ ਜੀ ਪਹਿਲੇ ਸਵੇਰੇ ਚੋ ਬਾਸ ਬਦੋ ਪਰ ਐਸਾ ਠੀਕ ਹੈ ਠੀਕ ਹੈ ਲੋ ਜੀ ਮਿਲ ਤੇ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਉਹ ਤੇ ਥਣ ਭਾਂਡਾ ਵੀ ਜੀ ਬੜਾ ਚੰਗਾ ਹੀ ਤਰਖੋ ਉਹਦੇ ਝੋਟੀ ਨੇ ਦੇਣਾ ਹੀ ਦੇਣਾ ਇਹਨਾਂ ਦੋ ਤੇ ਠੀਕ ਹੈ ਠੀਕ ਹੈ ਲੋ ਜੀ ਮੈਂ ਪਾ ਜੂ ਕਿ ਜਦੋਂ ਫੁੱਲ ਤਿਆਰ ਹੋ ਗਈ ਤੇ ਅ ਫੇਰ ਵੀ ਦੀ ਬਿੱਲੀ ਆਖਿਆ ਵੇਖੋ ਠੀਕ ਆ ਠੀਕ ਆ ਤੇ ਸਿੰਘ ਬਹੁਤ ਹੀ ਚੰਗਾ ਲੱਗਾ ਨਵੇਂ ਸਿੰਘ ਲੱਗਾ ਪਿਆ ਕਰਮਾਲੀ ਨੂੰ ਬਿੜੀ ਬਹੁਤ ਜੰਦੀ ਛੱਡੀ ਆ ਛੱਡੀ ਆ ਨਰਦੀ ਬਿੜੀ ਕੋਲਾ ਕੋਲਾ ਲੋਹੇ ਤੇ ਲਾਟੋਂ ਨਾਲ ਜਿਹੜੀਆਂ ਇਹ ਵੀ ਬਹੁਤ ਜਿਆਦਾ ਵਾ ਚੱਡੇ ਤੇ ਹਜੇ ਇਹ ਵੱਡੇ ਬੱਲੇ ਵਾਲੀ ਆਂਦੀ ਛੋਟੀ ਵੀਰ ਜੀ ਫੋਨ 'ਚ ਭਾਵੇਂ ਕਮਾਸਾ ਛੋਟੀ ਲੱਗ ਜੇ ਛੋਟੀ ਵੀਰ ਭਰਾ ਇੱਥੇ ਲੈਣਾ ਹੋਊਗਾ ਤੇ ਮੇਰੇ ਖਾਨ ਦਾ ਗੱਡੀ 'ਚ ਕੁੜੀ ਫਸ ਕੇ ਆਊਗੀ ਕੋਈ ਛੋਟੀ ਵੀਡੀਓ ਦੇ ਨਾਲ ਉਹ ਵੀ ਦਾਵਾ ਦੇ ਤੂੰ ਕਿ ਇੱਥੇ ਆ ਕੇ ਕਾਰ ਦਾ ਪਿੰਚ ਚੈੱਕ ਕਰ ਸਕਦੇ ਜੀ ਬਹੁਤ ਹੀ ਤਕੜਾ ਆ ਗਿਆ ਵਾ ਕਿੰਨਾ ਭਲੂਗੇ ਭਾਈ ਬਹੁਤ ਪੂਰਾ ਆਇਆ ਜਾਂ ਮੇਂ ਪੀਟਿਆਂ ਦਾ ਮੇੜ ਮੇੜ ਕੇ ਲਾਇਆ ਹੁੰਦਾ ਦੇਖੋ ਚਾਰੇ ਪਾਵੇ ਤਾਂ ਪੀੜੀ ਦੇ ਪਾਵਿਆਂ ਨੂੰ ਥਾਣਿਆ ਠੀਕ ਹੈ ਠੀਕ ਹੈ ਇਹ ਕਿੰਨਾ ਭਰ ਜੂਆ ਸੀ ਐਰ ਕੀ ਵੀ ਜੀ ਇਹ ਤਾਂ 16 17 ਤੱਕ ਜਾਣਾ ਜਾਣਾ ਝੋਟੀ ਨਾਲ ਠੀਕ ਹੈ ਜੀ ਮੈਂ ਪਹਿਲੇ ਸੂਏ ਚੌਪਾ ਕਲੋਂ ਦਿੱਤਾ ਤੁਹਾਨੂੰ ਪਤਾ ਦੋ ਤਿੰਨ ਕਿਲੋ ਤੱਕ ਮਾਰਨੀ ਆ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ ਬਾਕੀ ਕਲੋਂ ਤੇ ਚੰਨੀ ਥਾਂ ਵਾਲਾ ਲਾਈ ਦੁੱਧ ਛੱਡਾ ਗੱਡੀ ਚਾਣਾ ਵਾ ਇਹਨੂੰ ਨਹੀਂ ਕਿਹੜਾ 14 ਲੀਟਰ ਦੁੱਧ ਭਰਿਆ ਵਾ ਤੇ ਥਾਂ ਸੂਣ ਬਹੁਤ ਹੀ ਚੰਗਾ ਲੱਗਾ ਤੇ ਢਿੱਲਾ ਢੱਲਾ ਵੀ ਜਿਹੜੀਆਂ ਬਹੁਤ ਜ਼ਿਆਦਾ ਹਵਾਨੇ ਤੇ ਅਰੇ ਬਹੁਤ ਬੰਦੀ ਝੋਟੀ ਇਸ ਨੂੰ ਤਾਂ ਕਿਹੜਾ ਹਵਾਨਾ ਬਹੁਤ ਹੀ ਚੰਗਾ ਵਾ ਜੂ ਕਿ ਉਹ ਨਹੀਂ ਕੱਡਾ ਵਿਗੜਾਇਆ ਨਾ ਅਖਾਂ ਲਾ ਗਿਆ ਇਹਦਾ ਬਾਈ ਜੀ ਹਰ ਮੋਲ ਇਹਦਾ ਮੋਲ ਵੀ ਜੀ ਦੋ ਕਰ ਲੀਏ ਤਾਂ ਮੈਂ ਥੋੜਾ ਅੱਛਾ ਜੀ ਤੇ ਚਲੋ ਆਪਾਂ ਭਾਣਾ ਲੈਂਦੀ ਆ ਤੇ ਭਾਣਾ ਵੀ ਭਰਾ ਦੇ ਅਗਲੇ ਦੇ ਘਰ ਦਾ ਸ਼ਿੰਗਾਰ ਬਣਾ ਦੇਣੀ ਆ ਆਪਾਂ ਹਾਂਜੀ ਹਾਂਜੀ ਮੋਲ ਕਰਨਾ ਵੀ ਜੀ ਇਹਦਾ ਦੋ ਕਰ ਲੀਏ ਅੱਛਾ ਜੀ ਇੱਕ ਸਾਠ ਵੀ ਦੇ ਦਈਏ ਕਰੀਏ ਜੈ ਜੈ ਜੀ ਛੋਟੀ ਪੜੀ ਵੱਡੀ ਜੇ ਛੋਟੀ ਇਕੱਲੀ ਗੱਡੀ ਚ ਆਉਣ ਵਾਲੀ ਮੈਂ ਤੁਹਾਨੂੰ ਦੱਸਿਆ ਵੀੜੀ ਇਹਦੇ ਭਾਵੇਂ ਆ ਬਸਾ ਛੋਟੀ ਲੱਗਣ ਦੀ ਹੋਇਆ ਹਾਂਜੀ ਹਾਂਜੀ ਦੇਖੋ ਵੀਰ ਭਰਾ ਇੱਥੇ ਆਣ ਕੇ ਦੇਖੋਗੇ ਤੇ ਰੂਹ ਹੋਸ਼ ਹੋ ਜੂਗੀ ਆਣ ਕੇ ਛੋਟੀ ਜੀ ਇਹ ਵੀ ਗੱਲ ਸਹੀ ਹੈ ਚਲੋ ਕਰ ਦੋ ਮਾਨਤਾਨ ਫਿਰ ਇਹ ਵਿੱਚ ਲਾਸਟ ਹਾਨਾ ਜਿਹੜੀ 145 ਦੀ ਦੇ ਲਈਏ ਹੋਰ ਕਰ ਦੋ ਜੀ ਅਗਲੀ ਗੱਲ ਤੇ ਨੰਜਾਸ਼ ਮੈਂ ਹੈ ਨਹੀਂ ਜੀ ਛੋਟੀ ਲੱਗਦੀ ਜੀ ਚਲੋ ਲਾਸਟ ਹਾਨਾ ਇੱਕ 40 ਦੀ ਹੋ ਗਈ ਜੀ ਠੀਕ ਹੈ ਲਓ ਜੀ 1,40,000 ਦੀ ਤੇ 17-18 ਲੀਟਰ ਦੁੱਧ ਭਰੋਗੇ ਤੇ ਚੱਲੋ ਆਹ ਲਓ ਜਿੱਥੇ ਮਰਜੀ ਕੋ ਵੀਰ ਭਰਾ ਭਾਵੇਂ ਮੇਰਾ ਜੇ ਮਾਰਾਈ ਨੂੰ ਤੋਂ ਰੱਖੀ ਜੀ ਮੇਰੇ ਕੋਲ ਰਹੀ ਤੇ 18 ਕਿਲੋ ਚਵਾਇ ਦਵਾਂਗੇ ਤੇ ਬਰੋ ਅੱਛਾ ਜੀ ਹਾਂਜੀ ਠੀਕ ਹੈ ਠੀਕ ਹੈ ਠੀਕ ਹੈ ਲਓ ਜੀ ਸਾਫ ਤੇ ਗੱਲ ਮੁੱਕ ਗਈ ਆ ਦੀ ਬਾਈ ਕਹਿੰਦਾ ਕਿ ਆਪਣੇ ਕੋਲ ਰਹੀ ਤੇ ਫੇਰ 18 ਹੀ ਚਵਾ ਲਿਆਂਗੇ ਮੈਂ ਵੀ ਆਪਣੇ ਕੋਲ ਉਹਦੇ ਥੱਲੇ ਵੀ 18 ਚਵਾ ਦਾਂਗੇ ਉਹ ਆਪਣੇ ਕੋਲ 16 17 ਕਿਲੋ ਦੇ ਚੱਲਣ ਪਈ ਅੱਛਾ ਜੀ ਹੁਣ ਆਪਾਂ ਮੰਨ ਲਓ ਵੀ ਅਜੇ ਟਾਈਮ ਕਿੰਨਾ ਹੋਇਆ ਤੁਹਾਨੂੰ ਵੈਸੇ 6 ਵਜੇ ਦਾ ਮੈਂ ਟਾਈਮ ਦਿੱਤਾ ਥੋੜਾ ਲੇਟ ਹੋ ਗਏ ਤੁਸੀਂ ਅਜੇ 7:45 ਮਿੰਟ ਹੋ ਗਏ ਅਜੇ ਡੱਕੀ ਆਪਾਂ ਚੋਣ ਆਲੀ ਆ ਠੀਕ ਹੈ ਠੀਕ ਲਓ ਜੀ ਟਾਈਮ ਹੋ ਗਿਆ 8:00 ਹੋ ਠੀਕ ਹੈ ਠੀਕ ਹੈ ਜੀ ਲਓ ਜੀ 16 17 ਦੇ ਚੱਲਣ ਦੀ ਹੈ ਇਸ ਟਾਈਮ ਨੀ ਵੇਹੇ ਚੋਈ ਸੀ 7 ਵਜੇ ਚੋਈ ਸੀ ਚਲੋ ਅੱਧਾ ਘੰਟਾ ਹੱfte ਹੋ ਗਿਆ ਕੋਈ ਗੱਲ ਨਹੀਂ ਇੰਨੀ ਹਾਂਜੀ ਹਾਂਜੀ ਹੋਰ ਵੀ ਦਿਖਾ ਦੇਵਾ ਸੁਈ ਆ ਹਾਂਜੀ ਸੂਰਾ ਸੂਰਾ ਵੀ ਤੇ ਤੁਜਾ ਸੁਈ ਝੋਟੀ ਉੱਤਰਦੀ ਹਰਿਆਣੇ ਦੀ ਵੱਡੀ ਵੇਲ ਅੱਛਾ ਜੀ ਐਸਾਂ ਤੇ 16 ਤੋਂ 17 ਦੇ ਵਿੱਚ ਵਿੱਚ ਚੱਲਣ ਲਈ ਹੈ ਉਹ ਤੇ ਠੀਕਾ ਠੀਕ ਲੋ ਜੀ ਦੁੱਧ ਆ ਸੁਨੇਹੇ ਦੁੱਧ ਤੇ ਮੇਰੇ ਮਾਤਾ ਜੀ ਕੋਈ ਵੀਰ ਭਰਾ ਚੰਗੀ ਸੇਵਾ ਦਾ ਆ ਗਿਆ ਦੁੱਧ 20 ਕਿਲੋ ਤੇ ਝੋਟੀ ਚੜ ਜੂਗੀ ਅਰਕੀ ਅੱਛਾ ਜੀ ਹਾਂ ਜੀ ਲੋ ਜੀ ਕਿਆ ਕਰਦਾ ਤੇ ਕਾਦਰ ਨਾਲ ਬਿੱਡਾ ਵਾਲੇ ਦਾ ਆ ਗਿਆ ਵੇ ਜਿਹੜੀ ਆਪਾਂ ਤਨ ਨੂੰ ਲਪਈਆ ਦੁੱਧ 20 ਕਿਲੋ ਭਰ ਜਾਣਾ ਝੋਡੀ ਨੇ ਨਾ ਪਤਾ ਨਹੀਂ ਕੀ ਕਹਿਣ ਪੰਡਾ ਪਈਆ ਥੱਲੇ ਕਰਮਾਲੀ ਨੇ ਇਹਦੇ ਪਿੱਛੇ ਆ ਕੇ ਆ ਗਿਆ ਬਈ ਇਹਦੇ ਵਿੱਚ ਮੇਲ ਕਾਪ ਜੇ ਇਹਨਾਂ ਕੋਈ ਨੂੰ ਵਿੱਚ 12 13 ਦਿਨ ਹੋ ਗਏ ਜੀ ਕੀ ਗੱਲ ਹੈ ਕੋਟ ਮਹਾਰਾਦਰਾਂ ਦਾ ਜ਼ਰੂਰੀ ਚੈੱਕ ਆ ਗਿਆ ਜੱਟ ਬੁਲਾਇਆ ਹੈ ਕਾ ਪੂਰਾ ਨਸਲ ਵੀ ਹੈ ਬਲਾਰੋ ਦੀ ਵੱਡੀ ਲੈ ਕੇ ਆਵੇ ਜੇ ਤੁਹਾਨੂੰ ਤੁੰਨਾ ਕਰਾ ਦੇਣਗੀਆਂ ਬਲਾਰੋ ਦੀਆਂ ਅੱਖਾਂ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ ਬਹੁਤ ਹੀ ਜ਼ਿਆਦਾ ਤਗੜੇ ਕਦ ਕਾਠ ਵਾਲੀ ਆ ਤੇ ਪੰਡਾ ਹੀ ਪਾਈਆਂ ਪਈਆਂ ਥੱਲੇ ਕਰਮ ਵਾਲੀ ਨੇ ਥਾਂ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਆ ਵਿਚਾਰਾ ਹਾਂ ਆਲਾ ਜਵਾਗ ਆ ਜੀ ਮਾਛੇ ਘਰ ਤੋਂ ਬਾ ਡਰੀ ਨਹੀਂ ਦੇ ਜੀ ਮੈਂ ਝੂੜ ਨਹੀਂ ਮਾਰਨਾ ਜੇ ਕੋਈ ਵੀ ਭਰਾ ਆ ਨਾ ਫਿਰ ਪਹਿਲਾ 2027 ਪਾ ਦੇ ਇਹ ਨੰਨਾ ਚੱਤਰਾ ਹਲੇ ਅੱਛਾ ਜੀ ਜੇ ਮਹੀਨੇ ਸਾਢੇ 3 ਕਿਲੋ ਗਾੜ ਹੋਵੇ ਤਾਂ ਮੈਂ ਲੈ ਜਾਈ ਨਹੀਂ ਤੇ ਮੈਂ ਮਾ ਡਬਲ ਦੇ ਪੈਸੇ ਦੇ ਕੇ ਤੁਹਾਨੂੰ ਠੀਕ ਆ ਠੀਕ ਆ ਲਓ ਜੀ ਸਾਢੇ 3 ਲੀਟਰ ਗਾੜ ਬਾੜੀ ਗਾੜ ਨਹੀਂ ਇਹ ਦੋ ਜਿਹੜੀ ਗਾੜ ਪਾਸ ਮੰਨੀ ਗਈ ਹੈ ਨਾ ਬਚੂ ਦੇ ਵਿੱਚ ਅਜਾ ਕਰ ਝੋਟੀ ਲਓ ਜੀਆ ਚਟਾਨ ਚੱਪਕਾਂ ਵਰਗਾ ਲੱਗਾ ਪਿਆ ਵਾ ਇਹਦੀ ਬਾਈ ਚੋਾਈ ਕਰਾਉਣੀ ਚੋਾਈ ਕਰਾ ਦਿੰਦੇ ਛੱਟ ਪੱਟਾ ਠੀਕ ਹੈ ਠੀਕ ਹੈ ਲਾ ਬਲੂ ਵੀਰ ਝਾਟ ਮਾਰੀ ਲਾਈਵ ਦਿਖਾ ਦੇਣੀ ਆਪਾਂ ਤੁਹਾਨੂੰ 20 17 ਲੀਟਰ ਜਿਹੜਾ ਦੁੱਧ ਤਿਆਰ ਆ ਦੇ ਆ ਦੇ ਚੈੱਕ ਕਰ ਸਕਦੇ ਤੁਸੀਂ ਕਾਦੇ ਜਿਹੜਾ ਬਹੁਤ ਹੀ ਚੰਗਾ ਕਰਮਾਲੀ ਦਾ ਆਮੀਨਾ ਤੇ ਪਰਮਾਨ ਦਾ ਬਜਟ ਤੇ ਡਾਕਾ ਜੀ ਡੱਕਣੀ ਜੀ ਮਾੜੀ ਫਸੰਦੀ ਦਾ ਤੱਕ ਲੈ ਲੋਲੀ ਲਾੜ ਜੇ ਤਾਂ ਚੈੱਕ ਕਰਾਉਂਦੇ ਥਾਣਾ ਦਾ ਪਸਮਾ ਮਮਾ ਮਮਾ ਨੂੰ ਜਿਹੜੀ ਜੀ ਕਰਦਾ ਕੋਈ ਨਹੀਂ ਕਰ ਲੋ ਪਰ ਮਲੂੰ ਬੰਦ ਕਰਦੇ ਜੇ ਆਵਾਜ਼ ਆਉਂਦੀ ਹੈ ਕੋਈ ਆਉਂਦੀ ਹੈ ਮੈਂ ਵੀ ਸਾਥੀ ਹਾਂ ਮੁਖਾ ਪਰ ਮਾ ਕੋ ਤਾ ਦੇ ਅੱਗੇ ਲੋਕੀ ਗਲ ਦੇ ਚੱਕ ਤਾਂ ਦੇ ਹੀ ਕੁਸ ਮਾ ਜਿਹੜਾ ਬਹੁਤ ਹੀ ਚੰਗਾ ਕਰਨ ਵਾਲੀ ਦਾ ਠੀਕ ਠੀਕ ਹੈ ਮੈਂ ਜੋ ਦੇ ਲੋ ਮਾਰਾ ਇੱਕਾ ਮੁਖਾ ਦੋ ਗਾੜੀ ਆ ਕਿੱਲੇ ਗੱਡੇ ਆ ਕਿੱਲੇ ਗੜਪਾ ਪਸਮਾਵਾ ਆ ਆ ਪਾਣੀ ਪਾਈਆਂ ਜੇ ਮਾ ਸਕਦਾ ਆ ਪਾਣੀ ਵੀਡੀਓ ਲੰਮੀ ਹੋਈ ਜਾਂਦੀ ਖਿੱਚ ਕੇ ਜੋ। ਹਾਲੇ ਜੱਜ। ਆ ਗਿਆ 3 ਜਰਾ। ਖਾਓ ਖਾਓ। ਠੀਕ ਹੈ ਜੀ। ਲਓ ਜੀ ਅਗਲੇ ਥਾਂ ਲਈ ਜਿਹੜੀ ਚਵਾਈ ਜਿਹੜੀ ਚਾਲੂ ਕਰ ਦਿੱਤੀ ਹੈ ਬਾਈ ਨੇ ਦਾ ਧਾਰ ਤੁਸੀਂ ਦੇਖ ਸਕਦੇ ਜੇ। ਆਣਾ ਮੋਟੀ ਧਾਰ ਕੋਈ ਪੂਰ ਚਟਾ ਨਹੀਂ ਹੈਗਾ ਇੱਥੇ ਇੰਨਾ ਡੇਟਾ ਤੇ ਜਿਹੜੀ ਆਸ-ਪਾਸ ਗਾੜੀ-ਗਾੜੀਆਂ ਜੇ ਅਪਨ ਜਰੂਰ ਦਿਖਾਵਾਂਗੇ ਤੁਹਾਨੂੰ ਇਹਦੀ ਗਾੜੀ ਚਵਾ ਕੇ ਪਾਰਟੀ ਜਿਹੜੀ ਆਉਂਦੀ ਹੈ ਮੈਂਟੋ ਮੈਂਟ ਤਾਂ ਨੂੰ ਜਿਹੜੇ ਰੱਖਣ ਲਈ ਦਾ ਸੌਗਾ ਚਾਹਦਾ ਹਾਂਜੀ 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 ਬਿਲਕੁਲ ਸਹੀ ਗੱਲ ਹੈ ਜੀ ਲੋ ਜੀ ਅਗਲੇ ਦਿਨਾਂ ਦੇ ਨਾਲ ਜਿਹੜੀ ਪਾਰਟੀ ਆਇਆ ਨਾ ਕੰਡਿਓ ਕੰਡਿਓ ਜੇ ਲੱਗੀ ਆ ਮਸਾਲੇ ਕਿਹ ਕਸਾਤੇ ਇਹ ਤੁਹਿੰਹ ਰਾ ਠੀਕ ਆ ਠੀਕ ਆ ਠੀਕ ਆ ਲਓ ਜੀ ਇੱਕ ਪਾਲਟੀ ਜਿਹੜੀ ਗਾੜੀ ਗਾੜ ਤੇ ਨਾਲ ਐਨ ਸੌਣੀ ਕਰ ਦਿੱਤੀ ਆ ਇਹਦੇ ਤਿੰਨ ਕੋਈ 4 ਮੀਟਰ ਜਿਹੜੀ ਗਾੜੀ ਗਾੜਿਆ ਕਰਨ ਵਾਲੀ ਨਹੀਂ ਹੋਰ ਹੋਣੀ ਲਾਗੇ ਕਰਦੇ ਪਰ ਨਹੀਂ ਰੋਜ਼ ਮਾਰਦੇ ਆ ਵਾਲੀ ਜਿਹੜੀ ਮਗਰਲੇ ਥਾਂ ਤੇ ਜਿਹੜੀ ਕਿਵਾਈ ਕਰਨ ਹੋ ਚੁੱਕੀ ਆ ਤਾਰਾਂ ਜਿਹੜੀਆਂ ਇਹਦੀਆਂ ਬਿਲਕੁਲ ਸਾਫ਼ ਐਨ ਲੋੜੀ ਮੋਟਰਾਂ ਦੇ ਛਾਗਤਾ ਵਿਆ ਕੀ ਚਲੋ ਕੋਈ ਚੰਗੀ ਸਾਂਭਲਾ ਭਰਾ ਲੈ ਜਾਈਏ ਜਿਹੜਾ ਸ਼ਕੀਨ ਆ ਵੱਡੀਆਂ ਝੋਟੀਆਂ ਦਾ ਤੇ ਦੁੱਧ ਜਿਹੜਾ ਚੰਗਾ ਕੱਢੀ ਜਾਊਗੀ ਇਸ ਟਾਈਮ ਮੌਜੂਦ 16 ਤੋਂ 17 ਲੀਟਰ ਜਿਹੜਾ ਤਿਆਰ ਆ ਜਾਂ ਨੂੰ ਗਿਰਬ ਕੱਬ ਕਰਾ ਦਿੰਦੇ ਲੋ ਜੀ ਕੋਈ ਭੂਰ ਕੋਈ ਛਟਾ ਨਹੀਂ ਹੈਗਾ ਜੈਨ ਮੋਟੀ ਧਾਰ ਆਉਂਦੀ ਆ ਨਾ ਕੋ ਭਾਈ ਭੱਦੂ ਤੇ ਤੁਹਾਡੇ ਥਾਂ ਨਾਲ ਚੰਗੀ ਸਾਂਭਲਾ ਲਾ ਜੇ ਤੇ ਮੈਂ ਨਾ ਵੀ ਜੀ 20 ਕਿਲੋ ਜਿੱਥੇ ਮਰਜੀ ਤੋਂ ਮੀਸ ਭਰਾ ਸਾਂਭ ਕੇ ਚੰਗੀ ਕਰਨ ਵਾਲਾ ਹੋਵੇ ਤੇ ਅੱਛਾ ਜੀ ਆਹ ਮਾਜੀ ਵੀ ਲਈਏ ਦਾਕ ਕਿਲਟਰ ਮਾਹ ਦੇਂਦੀ ਜਣਾ ਹਾਂਜੀ ਹਾਂਜੀ 24 ਲੱਖਾਂ ਬਾਹਰ ਮਿਲਦੀ ਮੇਰੀ ਗੰਦੀ ਇਹਨੇ ਤੋ ਰੱਖਣੀ ਹੈ ਇੱਕ ਹੀ ਬੜੀ ਆਵਾਜ਼ ਹੈ ਕਰੋ ਵਿਚਾਰ ਸਾਂਝੇ ਤੁਸੀਂ ਹੈਂ ਪੁਜਾਰ ਦੇ ਹਣੀ ਦੇ ਸਾਹਮਣੇ ਕਿਤੇ ਆਉਂ ਇਸ ਡੌਮ ਬਾਲਟੀਆਂ ਧੰਨ ਧੰਨ ਕਰਾਦੀ ਝੋਡੀ ਹਨਾ ਸਹੀ ਹੈ ਤੇ ਆ ਵੀ ਇੱਕ ਨੰਬਰ ਹੈ ਤੇ ਚੱਲ ਦੁੱਧ ਵੀ ਕਰਮਾ ਲਈ ਬਚਾਉਂਦੇ ਹੈਗਾ ਘਰ ਘਰ ਤੇ ਨਹੀਂ ਪਾਲਦੀਆਂ ਹੈਨਾ ਹੂੰ ਘਰ ਘਰ ਤੇ ਨਹੀਂ ਪਾਲਦੀਆਂ ਹੋਈਆਂ ਨਹੀਂ ਹੋਣਗੀਆਂ ਮੇਰੇ ਕੋਈ 100 ਝੋਡੀ ਜੇ ਇੱਕ ਝੋਡੀ ਜਿਹੜੀ ਇੰਦਾ ਦੁੱਧ ਭਰਦੀ ਹੈ ਨਾ ਇੰਦਾ ਭਰਦੀ ਹੈ ਉਹ ਵੀ ਚੰਗੀ ਸੰਭੀ ਹੋਵੇ ਕਿਸੇ ਨੇ ਤੇ ਕਾਹਤਰਾ ਤੜੜਾ ਝੋੜਿਆ ਹਮ ਅਖਰ ਕਰਮਾਲੀਆ ਉਹਦਾ ਦੀ ਗਾਲੀ ਕਰਨ ਗਾਲੀ ਪਈ ਗਰੰਟੀ ਵੀ ਉਹ ਨੰਗਰ ਦੀ ਦਿੱਤੀ ਜਾਂਦੀ ਜਿਹਦੇ ਪੱਲੇ ਕੁਝ ਦੇ ਆ ਇਹਰ ਗੱਲ ਸਹੀ ਵੀਜੀਆਂ ਦੇ ਜਾ ਕੇ ਬ੍ਰੇਕ ਲਾਉਣੀ ਛੋਟੀ ਨੇ ਅੱਗੋਂ ਦੇ ਵੀਆਂ ਦਾ ਖਾਣਾ ਬਲੱਸ ਹੋ ਜਾਏ ਅੱਛਾ ਕੜਜੀ 1 ਕਿਲੋ ਹੰਡ ਬੱਚੇ ਨੂੰ ਵੀ ਵੇਖੋ ਛੱਡ ਦੋ ਕੋਈ ਛੱਡੋ ਛੱਡੋ ਗਏ ਵਾਦੀ ਮੇਰੇ ਨਾਲ ਖੜੇ ਦੋ ਬਾਬਾ ਜੀ ਲਓ ਜੀ ਆ ਚੈੱਕ ਕਰ ਸਕਦੇ ਤੁਸੀਂ ਲੱਗੇ ਤਾਂ ਐਨ ਦੋ ਬਾਲਟੀਆਂ ਚ ਚੋਣ ਵਾਲੀ ਛੋਟੀ ਆ ਚੈੱਕ ਕਰ ਸਕਦੇ ਆ ਪਿਛਾੜ ਤੇ ਆ ਗਾੜ ਲੱਗੇ ਜਮੜਾ ਛੋਟੀ ਜਾ ਬਾਬਾ ਜੀ ਵੀ ਤਾਂ ਪਾਸੇ ਚੱਲਣ ਵਾਲੀ ਛੋਟੀ ਜਿਹੜਾ ਜੈਡ ਦਾ ਬਲਾਇਕ ਐਨ ਦੇਖੋ ਤੇ ਆਂ ਆ ਜਾਓ ਜੀ ਇੱਥੇ ਰੱਖਦੇ ਉਹ ਫੜਦਾ ਬਲਵਿੰਦਰ ਵੀਡੀਓ ਬੜੀ ਲੰਬੀ ਬੋਲਾ ਮੋਲਵੀਰ ਜੀ 2 ਲੱਖ ਵੀ ਮੰਗ ਲਈਏ ਤੇ ਨਜ਼ਾਰਾ ਅੱਛਾ ਜੀ ਜੇ ਆਪਾਂ ਇੱਕ 60000 ਡੇਢ ਵੀ ਕਰ ਲਈਏ ਤਾਂ ਵੀ ਮਿਲ ਜਾਣਾ ਹਾਂਜੀ ਲਾਸਟ ਜਿੱਥੇ 2 ਰੁਪਏ ਛੋਟ ਹੀ ਕਰਨੀ ਬਸ 14500 200 ਰੁਪਏ ਛੋਟ ਠੀਕ ਆ 14500 20 ਲੀਟਰ ਵਾਲੀ 20 ਲੀਟਰ ਵਾਲੀ ਠੀਕ ਆ ਮਿਲਦੀ ਜਿੱਥੇ ਮਰਜ਼ੀ ਚੱਲ ਜਾਣਾ ਸਹੀ ਗੱਲ ਆ ਸਹੀ ਗੱਲ ਆ ਲਓ ਜੀ 175 80 ਦੇ ਲਾਂਗੇ ਮੰਨੇ ਝੋਟੀ ਮਿਲੂ ਗੱਡੀ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ ਲਓ ਭਾਜੀ 1 ਲੱਖ 45000 ਦੀ ਉਹ ਵੀ 20 ਲੀਟਰ ਵਾਲੀ ਦੇ ਵੱਡੇ ਕੱਦ ਕਾਠ ਵਾਲੀ ਤੇ ਜਿਹੜੀ ਇਹ ਤੋਂ ਪਹਿਲਾਂ ਆਪਾਂ ਦਿਖਾਈ ਸੀ ਗੱਬਣ ਆਪ ਕਰਾਂ ਫੇਰ ਔਰ ਇਹ ਤੇ ਮਾਰਦੇ ਆਪਾਂ ਗੈਂ ਦਾ 17 18 ਗੱਲ ਉਹਨੇ ਵੀ ਦੁੱਧ ਦੇਣਾ ਛੱਡਿਆ ਅੱਛਾ ਜੀ ਜਿੱਥੇ ਮਰਜ਼ੀ ਕੋਈ ਭਰਾ ਠੀਕ ਅਛਾ ਗਿਆ ਲੋਰੀ ਚੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ ਬਹੁਤ ਹੀ ਬਾ ਕਮਾਲ ਦਾ ਤੇ ਬਾਕੀ ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਾਈ ਇਹਨੂੰ ਸ਼ਾਉਂਗਿਆ ਵੀ ਚੰਗੇ ਪਸ਼ੂ ਲਿਆ ਕੇ ਵੇਚੇਂਦਾ ਤੇ ਬਾਕੀ ਵੀਡੀਓ ਨੂੰ ਆ ਤੋਂ ਬਾਅਦ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ